ਸੰਗਤ ਜੀ, ਕਿਸੇ ਦਾ ਵੀ ਦਿਲ ਨਹੀਂ ਕਰਦਾ ਕਿ ਉਹ ਆਪਣੇ ਬਾਰੇ ਮਾੜੇ ਬੋਲ ਬੋਲੇ, ਆਪਣੀ ਕਿਸਮਤ ਨੂੰ ਮਾੜੀ ਕਵੇ, ਆਪਣੀ ਕਿਸਮਤ ਨੂੰ ਕੋਸੇ ਜਾਂ ਉਹ ਪਰਮ ਪਿਤਾ parmatama ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰੇ। ਪਰ ਜਦੋਂ ਕਿਸੇ ਵੀ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਇਦਾਂ ਦੇ ਹਾਲਾਤ ਬਣ ਜਾਂਦੇ ਆ ਜਿੱਥੇ ਕੁਝ ਵੀ ਉਹਦੇ ਮੁਤਾਬਕ ਨਾ ਹੋ ਰਿਹਾ ਹੋਵੇ, ਜਦੋਂ ਉਹਦੀ ਜ਼ਿੰਦਗੀ ਦੁੱਖ ਤਕਲੀਫਾਂ ਦੇ ਨਾਲ ਭਰ ਜਾਵੇ, ਤਾਂ ਜਾ ਕੇ ਬੰਦਾ ਆਪਣੀ ਕਿਸਮਤ ਨੂੰ ਕੋਸਦਾ ਹੈ ਕਿ ਰੱਬ ਨੇ ਮੇਰੀ ਕਿਸਮਤ ਦੇ ਵਿੱਚ ਤਾਂ ਦੁੱਖ ਤਕਲੀਫਾਂ ਹੀ ਲਿਖੀਆਂ ਨੇ, ਮੇਰੀ ਕਿਸਮਤ ਦੇ ਵਿੱਚ ਸੁੱਖ ਲਿਖਣੇ ਭੁੱਲ ਗਿਆ। ਤਾਂ ਸੰਗਤ ਜੀ, ਜੇਕਰ ਤੁਹਾਨੂੰ ਵੀ ਲੱਗਦਾ ਹੈ ਕਿ ਤੁਹਾਡੇ ਨਾਲ ਵੀ ਕੁਝ ਵੀ ਠੀਕ ਨਹੀਂ ਹੋ ਰਿਹਾ, ਤੁਹਾਡੀ ਜ਼ਿੰਦਗੀ ਦੁੱਖ ਤਕਲੀਫਾਂ ਦੇ ਨਾਲ ਭਰੀ ਪਈ ਆ, ਕਿਸਮਤ ਸਾਥ ਨਹੀਂ ਦੇ ਰਹੀ, ਤਾਂ ਅੱਜ ਤੋਂ ਇਹ ਤਿੰਨ ਕੰਮ ਕਰਨੇ ਸ਼ੁਰੂ ਕਰੋ। ਸੰਗਤ ਜੀ, ਇਹ ਤਿੰਨ ਕੰਮ ਤੁਹਾਡੇ ਭਾਗ, ਤੁਹਾਡੇ ਲੇਖ ਬਦਲਣ ਦੀ ਸਮਰੱਥਾ ਰੱਖਦੇ ਆ। ਸੰਗਤ ਜੀ, ਆਪਾਂ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਪਾਸੋਂ ਅਕਸਰ ਇਹ ਗੱਲਾਂ ਸੁਣੀਆਂ ਨੇ, gurbani ਦੇ ਵਿੱਚ ਵੀ ਇਹ ਗੱਲਾਂ ਲਿਖੀਆਂ ਨੇ, ਹਰ ਧਰਮ ਦੇ ਵਿੱਚ ਹੀ ਸਾਨੂੰ ਇਹ ਪੜ੍ਹਾਇਆ ਜਾਂਦਾ ਹੈ ਕਿ ਅੱਜ ਸਾਨੂੰ ਜੋ ਮਿਲ ਰਿਹਾ ਹੈ ਸਾਡੇ ਕਰਮਾਂ ਦਾ ਮਿਲ ਰਿਹਾ ਹੈ। ਮਤਲਬ ਜੋ ਕਰਮ ਆਪਾਂ ਕਮਾਏ ਆ ਉਹਨਾਂ ਦਾ ਹੀ ਫਲ ਅੱਜ ਅਸੀਂ ਭੋਗ ਰਹੇ ਹਾਂ। ਜੇ ਜ਼ਿੰਦਗੀ ਦੇ ਵਿੱਚ ਸੁਖੀ ਆ ਤਾਂ ਪਿੱਛੇ ਚੰਗੇ ਕਰਮ ਕਮਾਏ ਹੋਣਗੇ। ਜੇਕਰ ਕਿਸੇ ਵੀ ਗੱਲੋਂ ਜ਼ਿੰਦਗੀ ਦੇ ਵਿੱਚ ਦੁਖੀ ਆ, ਪਰੇਸ਼ਾਨ ਆ, ਤਾਂ ਇਹਦਾ ਮਤਲਬ ਇਹ ਦੁੱਖ ਪਰੇਸ਼ਾਨੀਆਂ ਅਸੀਂ ਕਿਤੇ ਨਾ ਕਿਤੇ ਕਿਸੇ ਨੂੰ ਦਿੱਤੀਆਂ ਸੀ, ਇਹ ਅਸੀਂ ਆਪਣੇ ਲੇਖਾਂ ਦੇ ਵਿੱਚ ਆਪ ਲਿਖਾਈਆਂ ਨੇ। ਤੇ ਨਾਲ ਹੀ ਤੁਸੀਂ ਇਹ ਵੀ ਗੱਲ ਸੁਣੀ ਹੋਵੇਗੀ ਕਿ ਲੇਖਾਂ ਦਾ, ਭਾਗਾਂ ਦਾ ਲਿਖਿਆ ਕੋਈ ਮੇਟ ਨਹੀਂ ਸਕਦਾ। ਪਰ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਭਾਗਾਂ ਦਾ ਲਿਖਿਆ ਹੋਇਆ, ਲੇਖਾਂ ਦਾ ਲਿਖਿਆ ਹੋਇਆ ਇਹ ਤਿੰਨ ਕੰਮ ਕਰਕੇ ਅਸੀਂ ਮੇਟ ਸਕਦੇ ਹਾਂ। ਸਭ ਤੋਂ ਪਹਿਲਾ ਕੰਮ, ਜਦੋਂ ਤੁਹਾਨੂੰ ਜ਼ਿੰਦਗੀ ਦੇ ਵਿੱਚ ਕੋਈ ਰਾਹ ਨਾ ਮਿਲੇ, ਤੁਹਾਨੂੰ ਕੁਝ ਵੀ ਸਮਝ ਨਾ ਆਵੇ ਕਿ ਮੈਂ ਹੁਣ ਕੀ ਕਰਾਂ, ਉੱਥੇ ਸਭ ਤੋਂ ਪਹਿਲਾਂ ਗੁਰੂ ਘਰੇ ਜਾਓ। ਗੁਰੂ ਘਰ ਜਾ ਕੇ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ। ਭਾਵੇਂ ਕਿ ਉਹ ਅੰਤਰਜਾਮੀ ਪਾਤਸ਼ਾਹ ਸਭ ਕੁਝ ਜਾਣਦੇ ਆ, ਪਰ ਫੇਰ ਵੀ ਇੱਕ ਵਾਰ ਆਪਣੇ ਮੂੰਹੋਂ ਬੋਲ ਕੇ ਇਕੱਲਾ ਇਕੱਲਾ ਦੁੱਖ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਸਾਂਝਾ ਕਰੋ। ਆਪਣੀਆਂ ਦੁੱਖ ਤਕਲੀਫਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਸਾਂਝੀਆਂ ਕਰੋ ਅਤੇ ਨਾਲ ਹੀ ਅਰਦਾਸ ਬੇਨਤੀ ਲਾਓ ਕਿ ਮਹਾਰਾਜ ਸੱਚੇ ਪਾਤਸ਼ਾਹ, ਜੋ ਵੀ ਮੇਰੇ ਮਾੜੇ ਕਰਮਾਂ ਕਰਕੇ ਇਹ ਦੁੱਖ ਤਕਲੀਫਾਂ ਮੇਰੀ ਜ਼ਿੰਦਗੀ ਦੇ ਵਿੱਚ ਆਈਆਂ ਨੇ, ਇਹਨਾਂ ਦੇ ਵਿੱਚੋਂ ਬਾਹਰ ਆਉਣ ਦਾ ਮੈਨੂੰ ਕੋਈ ਰਾਹ ਨਹੀਂ ਮਿਲ ਰਿਹਾ। ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ, ਮੈਨੂੰ ਰਾਹ ਦਿਖਾਓ, ਮੈਨੂੰ ਇਹ ਦੁੱਖ ਤਕਲੀਫਾਂ ਦੇ ਵਿੱਚੋਂ ਬਾਹਰ ਕੱਢੋ। ਭਾਵ ਕਿ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ। ਪਹਿਲੀ ਕੋਸ਼ਿਸ਼ ਕਰੋ ਕਿ ਗੁਰੂ ਘਰ ਜਾ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਹੱਥ ਜੋੜ ਕੇ ਅਰਦਾਸ ਬੇਨਤੀ ਕਰੋ। ਜੇਕਰ ਤੁਸੀਂ ਗੁਰੂ ਘਰੇ ਨਹੀਂ ਜਾ ਸਕਦੇ ਤਾਂ ਆਪਣੇ ਘਰ ਦੇ ਵਿੱਚ ਵੀ ਅਰਦਾਸ ਬੇਨਤੀ ਕਰ ਸਕਦੇ ਹੋ, ਪਰ ਜੇ ਗੁਰੂ ਘਰ ਜਾਓ ਤਾਂ ਫਿਰ ਉੱਥੇ ਅਰਦਾਸ ਬੇਨਤੀ ਕਰਕੇ ਮੱਥਾ ਟੇਕ ਕੇ ਕੁਝ ਸਮਾਂ ਗੁਰੂ ਘਰ ਦੇ ਵਿੱਚ ਜ਼ਰੂਰ ਬਿਤਾਇਆ ਕਰੋ। ਜੇ ਉੱਥੇ ਕੋਈ ਕਥਾ ਕੀਰਤਨ ਹੋ ਰਿਹਾ ਹੈ, gurbani ਦਾ ਪਾਠ ਹੋ ਰਿਹਾ, ਤਾਂ ਉਹਨੂੰ ਧਿਆਨ ਦੇ ਨਾਲ ਸੁਣੋ। ਪਹਿਲਾਂ ਤੋਂ ਹੀ ਉੱਥੇ gurbani ਦਾ ਪਾਠ ਚੱਲ ਰਿਹਾ ਹੋਵੇ, ਕੀਰਤਨ ਚੱਲ ਰਿਹਾ ਹੋਵੇ, ਫਿਰ ਤੁਸੀਂ ਅਲੱਗ ਤੋਂ ਪਾਠ ਨਾ ਕਰੋ, ਫਿਰ ਤੁਸੀਂ ਬੈਠ ਕੇ ਸੁਣੋ। ਕਿਉਂਕਿ ਸੰਗਤ ਜੀ, ਜਦੋਂ ਉਧਰੋਂ ਪਾਠ ਚੱਲ ਰਿਹਾ ਹੈ, ਇਧਰੋਂ ਆਪਾਂ ਪਾਠ ਕਰ ਰਹੇ ਹੋਵਾਂਗੇ, ਤਾਂ ਨਾ ਤਾਂ ਸਾਨੂੰ ਆਪਣੇ ਕੀਤੇ ਹੋਏ ਪਾਠ ਦੀ ਸਮਝ ਲੱਗਣੀ ਆ, ਨਾ ਹੀ ਉਧਰੋਂ ਕੀਤੇ ਹੋਏ ਪਾਠ ਦੀ ਸਮਝ ਪੈਣੀ ਆ। ਸੋ ਇਸ ਲਈ ਬਿਹਤਰ ਹੋਵੇਗਾ ਕਿ ਤੁਸੀਂ ਬੈਠ ਕੇ ਧਿਆਨ ਦੇ ਨਾਲ ਸੁਣ ਲਓ। ਪਰ ਜੇ ਪਾਠ ਨਹੀਂ ਚੱਲ ਰਿਹਾ, ਫਿਰ ਤੁਸੀਂ ਇੱਕ ਮਨ ਇੱਕ ਚਿੱਤ ਹੋ ਕੇ ਪਾਠ ਕਰੋ ਤੇ ਜਦੋਂ ਵੀ ਗੁਰੂ ਘਰੇ ਜਾਓ ਸੇਵਾ ਜ਼ਰੂਰ ਕਰਿਆ ਕਰੋ, ਕਿਉਂਕਿ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਅਕਸਰ ਇਹ ਗੱਲਾਂ ਸਮਝਾਉਂਦੇ ਨੇ, ਕਹਿੰਦੇ ਕਿ ਗੁਰੂ ਘਰ ਦੇ ਵਿੱਚ ਆਪਾਂ ਇੱਕ ਤੀਲਾ ਵੀ ਚੁੱਕ ਕੇ ਇੱਥੋਂ ਉੱਥੇ ਰੱਖ ਦਿੰਨੇ ਆ, ਉਹਦੇ ਕਰਕੇ ਵੀ ਪਤਾ ਨਹੀਂ ਸਾਡੇ ਕਿੰਨੇ ਮਾੜੇ ਕਰਮ, ਕਿੰਨੇ ਮਾੜੇ ਲੇਖ ਕੱਟੇ ਜਾਂਦੇ ਆ। ਸੋ ਗੁਰੂ ਘਰ ਦੇ ਵਿੱਚ ਸੇਵਾ ਜ਼ਰੂਰ ਕਰਨੀ ਚਾਹੀਦੀ ਆ। ਸੇਵਾ ਸਿਮਰਨ ਸਾਡੇ ਮੱਥੇ ਦੇ ਲੇਖ, ਸਾਡੇ ਮੱਥੇ ਦੇ ਭਾਗ ਬਦਲ ਦਿੰਦੇ ਆ। ਗੁਰੂ ਇਤਿਹਾਸ ਦੇ ਵਿੱਚ ਪਤਾ ਨਹੀਂ ਕਿੰਨੀਆਂ ਸਾਖੀਆਂ ਦਾ ਜ਼ਿਕਰ ਹੈ, ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣੇ ਸਿੱਖਾਂ ਦੇ ਉੱਤੇ ਕਿਰਪਾ ਕੀਤੀ ਤੇ ਉਹਨਾਂ ਨੇ ਇਹ ਕਿਰਪਾ ਸੇਵਾ ਸਿਮਰਨ ਕਰਕੇ ਹੀ ਹਾਸਲ ਕੀਤੀ ਆ। ਸੋ ਸੇਵਾ ਅਤੇ ਸਿਮਰਨ ਗੁਰੂ ਦੀ ਖੁਸ਼ੀ ਹਾਸਲ ਕਰਨ ਦੀਆਂ ਜੁਗਤੀਆਂ ਨੇ। ਜਿੰਨਾ ਹੋ ਸਕੇ ਸਿਮਰਨ ਕਰੋ, ਸੇਵਾ ਕਰੋ। ਦੂਸਰਾ ਹੈ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ। ਭਾਵੇਂ ਕਿ ਆਪਾਂ ਦਿਨ ਦੇ ਵਿੱਚ ਕਿਸੇ ਵੀ ਵੇਲੇ ਪਾਠ ਕਰ ਸਕਦੇ ਹਾਂ, ਉਹ ਪਰਮ ਪਿਤਾ parmatama ਜੀ ਨੂੰ ਯਾਦ ਕਰ ਸਕਦੇ ਹਾਂ, ਪਰ ਸੰਗਤ ਜੀ ਅੰਮ੍ਰਿਤ ਵੇਲੇ ਦੀ ਖਾਸ ਮਹੱਤਤਾ ਹੈ। ਅੰਮ੍ਰਿਤ ਵੇਲੇ ਨੂੰ ਬਹੁਤ ਪਾਵਰਫੁਲ ਮੰਨਿਆ ਗਿਆ ਹੈ, ਕਿਉਂਕਿ ਇਸ ਵੇਲੇ ਦੇ ਵਿੱਚ ਬਹੁਤ ਸਾਰੀਆਂ ਪਵਿੱਤਰ ਰੂਹਾਂ ਨਾਮ ਜਪ ਰਹੀਆਂ ਹੁੰਦੀਆਂ ਨੇ। ਇਹ ਵੇਲਾ, ਇਹ ਸਮਾਂ ਹੀ ਬਹੁਤ ਜ਼ਿਆਦਾ ਪਵਿੱਤਰ ਬਣ ਜਾਂਦਾ ਹੈ, ਪਾਵਰਫੁਲ ਬਣ ਜਾਂਦਾ ਹੈ। ਇਸ ਕਰਕੇ ਜਦੋਂ ਆਪਾਂ ਵੀ ਇਸ ਵੇਲੇ ਵਿੱਚ ਉੱਠ ਕੇ ਨਾਮ ਜਪਦੇ ਹਾਂ ਤਾਂ ਸਾਡੀ ਵੀ ਅਰਦਾਸ ਬੇਨਤੀ, ਸਾਡੀ ਵੀ ਗੱਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੱਕ ਛੇਤੀ ਪਹੁੰਚ ਜਾਂਦੀ ਆ। ਸੋ ਦਿਨ ਦੇ ਵਿੱਚ ਵੀ ਭਜਨ ਬੰਦਗੀ ਕਰ ਸਕਦੇ ਹੋ, ਪਰ ਕੋਸ਼ਿਸ਼ ਕਰੋ ਕਿ ਅੰਮ੍ਰਿਤ ਵੇਲਾ ਜ਼ਰੂਰ ਸੰਭਾਲਿਆ ਜਾਵੇ। ਸਵੇਰੇ ਤਿੰਨ ਵਜੇ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ ਦੇ ਸਮੇਂ ਨੂੰ ਅੰਮ੍ਰਿਤ ਵੇਲਾ ਮੰਨਿਆ ਹੈ। ਸੋ ਇਹ ਵੇਲੇ ਦੇ ਵਿੱਚ ਬੈਠ ਕੇ ਕੀਤੀ ਹੋਈ ਭਜਨ ਬੰਦਗੀ ਪੂਰੇ ਦਿਨ ਦੇ ਨਾਲ ਨਹੀਂ ਮਿਲਦੀ। ਕੋਸ਼ਿਸ਼ ਕਰੋ ਕਿ ਇਹਨਾਂ ਤਿੰਨਾਂ ਘੰਟਿਆਂ ਦੇ ਵਿੱਚੋਂ ਢਾਈ ਘੰਟੇ ਜ਼ਰੂਰ ਸੰਭਾਲੋ। ਜੇ ਢਾਈ ਨਹੀਂ ਤਾਂ ਜਿੰਨਾ ਸਮਾਂ ਤੁਸੀਂ ਕੱਢ ਸਕਦੇ ਹੋ, ਘੱਟੋ ਘੱਟ ਚੌਵੀ ਮਿੰਟ ਤਾਂ ਜ਼ਰੂਰ ਕਰੋ, ਕਿਉਂਕਿ ਚੌਵੀ ਮਿੰਟ ਦੀ ਇੱਕ ਘੜੀ ਮੰਨੀ ਜਾਂਦੀ ਹੈ, ਤਾਂ ਇੱਕ ਘੜੀ ਅੰਮ੍ਰਿਤ ਵੇਲੇ ਦੀ। ਜੇਕਰ ਗੁਰੂ ਚਰਨਾਂ ਦੇ ਵਿੱਚ ਭੇਟ ਕਰ ਦਈਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੁੰਦੀ ਆ। ਤੇ ਅੰਮ੍ਰਿਤ ਵੇਲਾ ਸੰਭਾਲਣਾ ਕਿੰਜ ਆ? ਭਾਵੇਂ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਸਿਮਰਨ ਕਰ ਲਓ, ਭਾਵੇਂ gurbani ਦਾ ਪਾਠ ਕਰ ਲਓ, ਤੇ ਭਾਵੇਂ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰ ਲਓ। ਸ਼ੁਕਰਾਨਾ ਕਰਨਾ ਵੀ ਭਜਨ ਬੰਦਗੀ ਦਾ ਹੀ ਰੂਪ ਆ। ਸੋ ਅੰਮ੍ਰਿਤ ਵੇਲਾ ਸੰਭਾਲੋ। ਅੰਮ੍ਰਿਤ ਵੇਲੇ ਦੇ ਵਿੱਚ ਕੀਤੀ ਹੋਈ ਅਰਦਾਸ ਬੇਨਤੀ, ਅੰਮ੍ਰਿਤ ਵੇਲੇ ਦੇ ਵਿੱਚ ਕੀਤੀ ਹੋਈ ਭਜਨ ਬੰਦਗੀ ਕਦੇ ਵੀ ਬਿਰਥਾ ਨਹੀਂ ਜਾਂਦੀ। ਸੋ ਇਹ ਕੰਮ ਜ਼ਰੂਰ ਕਰਿਓ ਜੀ। ਜਿਸ ਦਿਨ ਤੋਂ ਤੁਸੀਂ ਅੰਮ੍ਰਿਤ ਵੇਲੇ ਉੱਠਣ ਲੱਗ ਗਏ, ਉੱਠ ਕੇ ਸਭ ਤੋਂ ਪਹਿਲਾਂ ਪਰਮਪਿਤਾ parmatama ਦਾ ਨਾਮ ਲੈਣਾ ਸ਼ੁਰੂ ਕਰ ਦਿੱਤਾ, parmatama ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਧੰਨਵਾਦ ਕਰਨਾ ਸ਼ੁਰੂ ਕਰ ਦਿੱਤਾ, ਜਿਸ ਦਿਨ ਤੋਂ ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਸੰਗਤ ਜੀ ਯਕੀਨ ਕਰਕੇ ਜਾਣਿਓ ਜੀ, ਜੇਕਰ ਪਿੱਛੇ ਮਾੜੇ ਲੇਖ ਵੀ ਲਿਖਾਏ ਆ, ਕੋਈ ਮਾੜੇ ਕੰਮ ਹੋ ਗਏ ਆ, ਤਾਂ ਸਤਿਗੁਰ ਸੱਚੇ ਪਾਤਸ਼ਾਹ ਬਖਸ਼ ਦੇਣਗੇ। ਉਹਨਾਂ ਦੇ ਹੱਥ ਕਲਮ ਆ, ਉਹ ਸੋਹਣੇ ਸੋਹਣੇ ਲੇਖ ਲਿਖਣ ਦੀ ਸਮਰੱਥਾ ਵੀ ਰੱਖਦੇ ਆ ਅਤੇ ਸਾਡੇ ਮਾੜੇ ਲੇਖ ਮਿਟਾਉਣ ਦੀ ਸਮਰੱਥਾ ਵੀ ਉਹਨਾਂ ਦੇ ਹੱਥ ਵਿੱਚ ਆ। ਗੁਰੂ ਇਤਿਹਾਸ ਦੇ ਵਿੱਚ ਮਾਤਾ ਸੁਲੱਖਣੀ ਜੀ ਦੀ ਸਾਖੀ ਪੜ੍ਹਿਓ। ਮਾਤਾ ਸੁਲੱਖਣੀ ਜੀ ਨੇ ਜਦੋਂ ਮੇਰੇ ਛੇਵੇਂ ਪਾਤਸ਼ਾਹ ਜੀ ਦੇ ਅੱਗੇ ਫਰਿਆਦ ਕੀਤੀ ਕਿ ਮਹਾਰਾਜ ਸੱਚੇ ਪਾਤਸ਼ਾਹ, ਮੇਰੇ ਘਰ ਔਲਾਦ ਨਹੀਂ ਆ, ਮੈਨੂੰ ਔਲਾਦ ਦੀ ਦਾਤ ਬਖਸ਼ੋ, ਮੈਨੂੰ ਪੁੱਤਰ ਦੀ ਦਾਤ ਬਖਸ਼ੋ। ਤੇ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਅੰਤਰ ਧਿਆਨ ਹੋ ਕੇ ਦੇਖਿਆ, ਉਸ ਤੋਂ ਬਾਅਦ ਅੱਖਾਂ ਖੋਲੀਆਂ ਤੇ ਕਿਹਾ, ਬੀਬੀ ਤੇਰੇ ਤਾਂ ਕਰਮਾਂ ਦੇ ਵਿੱਚ ਔਲਾਦ ਦਾ ਸੁੱਖ ਲਿਖਿਆ ਹੀ ਨਹੀਂ। ਪਰ ਕਹਿੰਦੇ ਜਦੋਂ ਮਾਤਾ ਸੁਲੱਖਣੀ ਜੀ ਨੂੰ ਸੰਤ ਮਹਾਂਪੁਰਖਾਂ ਦੀ ਸੰਗਤ ਹੋਈ, ਕਿ ਮਹਾਂਪੁਰਖਾਂ ਨੇ ਜੁਗਤੀ ਦੱਸੀ ਕਿ ਮਹਾਰਾਜ ਸੱਚੇ ਪਾਤਸ਼ਾਹ ਤੋਂ ਕਿੰਜ ਮੰਗਣਾ ਹੈ, ਤਾਂ ਕਹਿੰਦੇ ਫਿਰ ਮਾਤਾ ਸੁਲੱਖਣੀ ਜੀ ਨੇ ਫਿਰ ਤੋਂ ਜਾ ਕੇ ਫਰਿਆਦ ਕੀਤੀ, ਮਹਾਰਾਜ ਮੈਨੂੰ ਪੁੱਤਰ ਦੀ ਦਾਤ ਬਖਸ਼ੋ, ਮੈਨੂੰ ਔਲਾਦ ਦੀ ਦਾਤ ਬਖਸ਼ੋ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਕਿਹਾ ਕਿ ਬੀਬੀ ਤੈਨੂੰ ਹੁਣ ਤਾਂ ਦੱਸਿਆ ਸੀ ਕਿ ਤੁਹਾਡੇ ਕਰਮਾਂ ਦੇ ਵਿੱਚ ਔਲਾਦ ਦਾ ਸੁੱਖ ਲਿਖਿਆ ਹੀ ਨਹੀਂ ਆ, ਅਸੀਂ ਕਿੱਥੋਂ ਦੇ ਦਈਏ? ਤੇ ਕਹਿੰਦੇ ਮਾਤਾ ਸੁਲੱਖਣੀ ਜੀ ਨੇ ਅੱਗੋਂ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਇੱਥੇ ਉੱਥੇ ਲਿਖਣ ਵਾਲੇ ਤੁਸੀਂ ਹੋ, ਜੇ ਉੱਥੇ ਮੇਰੇ ਮਾੜੇ ਕਰਮਾਂ ਕਰਕੇ ਮੇਰੇ ਭਾਗਾਂ ਦੇ ਵਿੱਚ ਔਲਾਦ ਦਾ ਸੁੱਖ ਨਹੀਂ ਲਿਖਿਆ ਗਿਆ ਤਾਂ ਹੁਣ ਲਿਖ ਦਿਓ। ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਨੇ ਮਾਤਾ ਸੁਲੱਖਣੀ ਜੀ ਦੇ ਹੱਥੋਂ ਕਾਗਜ਼ ਕਲਮ ਫੜ ਕੇ ਉੱਪਰ ਇੱਕ ਪੁੱਤਰ ਦੀ ਦਾਤ ਲਿਖਣ ਲੱਗੇ। ਪਰ ਕੁਝ ਇਤਿਹਾਸਕਾਰ ਕਹਿੰਦੇ ਆ ਕਿ ਘੋੜੇ ਦੇ ਹਿੱਲਣ ਕਰਕੇ ਜਾਂ ਕਿਸੇ ਹਲਚਲ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਕ ਪਾਉਣਾ ਸੀ ਪਰ ਸਾਤਾ ਪੈ ਗਿਆ। ਪਰ ਸੰਗਤ ਜੀ ਤੁਸੀਂ ਆਪ ਸੋਚੋ ਕਿ ਉਹ ਦੀਨ ਦੁਨੀਆ ਦੇ ਮਾਲਕ ਸਰਬ ਕਲਾ ਸਮਰੱਥ, ਉਹਨਾਂ ਤੋਂ ਕੋਈ ਗਲਤੀ ਹੋ ਸਕਦੀ ਆ? ਕੋਈ ਹਲਚਲ ਉਹਨਾਂ ਦਾ ਮਨ ਭਟਕਾ ਸਕਦੀ ਆ? ਇਹ ਤਾਂ ਸਿਰਫ ਇੱਕ ਬਹਾਨਾ ਬਣਾਇਆ ਸੀ। ਮਹਾਰਾਜ ਸੱਚੇ ਪਾਤਸ਼ਾਹ ਜਦੋਂ ਕਿਸੇ ਤੇ ਦਿਆਲ ਹੁੰਦੇ ਆ ਤਾਂ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਉਹ ਮਾਂ ਨੇ ਸੱਚੀ ਭਾਵਨਾ ਦੇ ਨਾਲ ਇੱਕ ਪੁੱਤ ਦੀ ਦਾਤ ਮੰਗੀ ਸੀ, ਪਰ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਦਿਆਲਤਾ ਦੇ ਘਰ ਦੇ ਵਿੱਚ ਆਏ, ਉਹਦੇ ਲੇਖ ਬਦਲਣ ਲੱਗੇ, ਨਵੇਂ ਲੇਖ ਲਿਖਣ ਲੱਗੇ, ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੱਤ ਪੁੱਤਰਾਂ ਦੀ ਦਾਤ ਉਹਦੀ ਝੋਲੀ ਦੇ ਵਿੱਚ ਪਾ ਦਿੱਤੀ। ਸੋ ਉਹਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ, ਬਸ ਸਾਨੂੰ ਮੰਗਣਾ ਨਹੀਂ ਆਉਂਦਾ, ਸਾਨੂੰ ਮੰਗਣਾ ਆ ਜਾਵੇ। ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਮੰਗਣ ਦਾ ਇਹ ਤਰੀਕਾ ਹੈ, ਪਹਿਲਾਂ ਤਾਂ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਰੱਜ ਕੇ ਧੰਨਵਾਦ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਜੋ ਦਿੱਤਾ ਉਹਦੇ ਲਈ ਸ਼ੁਕਰੀਆ, ਧੰਨਵਾਦ, ਸ਼ੁਕਰਾਨਾ। ਫਿਰ ਅੰਮ੍ਰਿਤ ਵੇਲਾ ਸਮਾਂ ਲਓ, ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਪੱਕੀ ਕਰ ਲਓ ਤੇ ਗੁਰੂ ਘਰ ਜਾਓ, ਜਾ ਕੇ ਸੇਵਾ ਕਰੋ। ਉਸ ਤੋਂ ਬਾਅਦ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇੱਕ ਗੱਲ ਹੋਰ ਸਮਝਾਈ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮਕੋ ਦੁੱਖ ਨਾਹੀ ਭਾਈ ਮੀਤ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਤੂੰ ਬੰਦਿਆ ਕਿਸੇ ਦਾ ਮਾੜਾ ਸੋਚੀ ਨਾ, ਤੇਰਾ ਮੈਂ ਕਦੇ ਮਾੜਾ ਹੋਣ ਨਹੀਂ ਦੇਵਾਂਗਾ। ਸੋ ਜੇਕਰ ਕਿਸੇ ਦੇ ਵੀ ਪ੍ਰਤੀ ਮਨ ਦੇ ਵਿੱਚ ਈਰਖਾ ਦੀ ਭਾਵਨਾ ਏ, ਗੁੱਸੇ ਦੀ ਭਾਵਨਾ ਏ, ਮਾੜੇ ਖਿਆਲ ਆਉਂਦੇ ਆ, ਤਾਂ ਉਹ ਮਾੜੇ ਖਿਆਲਾਂ ਨੂੰ ਬਦਲੋ। ਜਿੱਥੇ ਈਰਖਾ ਏ, ਮਾੜੇ ਖਿਆਲ ਨੇ, ਉੱਥੇ ਉਸ ਇਨਸਾਨ ਬਾਰੇ ਚੰਗੀ ਸੋਚ ਲੈ ਕੇ ਆਓ, ਕਿਉਂਕਿ ਸੰਗਤ ਜੀ ਸਾਨੂੰ ਤਾਂ ਸਾਡੀ ਸੋਚ ਦੇ ਮੁਤਾਬਕ ਮਿਲਦਾ ਹੈ। ਜੋ ਅਸੀਂ ਆਪਣੇ ਬਾਰੇ ਸੋਚਦੇ ਹਾਂ, ਜੋ ਅਸੀਂ ਦੂਜਿਆਂ ਦੇ ਬਾਰੇ ਸੋਚਦੇ ਹਾਂ, ਉਸੇ ਦਾ ਹੀ ਕਈ ਗੁਣਾ ਹੋ ਕੇ ਸਾਨੂੰ ਵਾਪਸ ਮਿਲਦਾ ਹੈ। ਸੋ ਜੇ ਦੂਜਿਆਂ ਦਾ ਭਲਾ ਸੋਚਾਂਗੇ ਤਾਂ ਸਾਡਾ ਭਲਾ ਆਪਣੇ ਆਪ ਹੁੰਦਾ ਜਾਵੇਗਾ। ਭੁੱਲ ਕੇ ਵੀ ਕਦੇ ਕਿਸੇ ਦਾ ਮਾੜਾ ਨਾ ਕਰਨਾ, ਨਾ ਮਾੜਾ ਸੋਚਣਾ। ਜੇਕਰ ਨਾ ਚਾਹੁੰਦਿਆਂ ਹੋਇਆਂ ਵੀ ਤੁਹਾਡੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਮਾੜੇ ਖਿਆਲ ਆਉਂਦੇ ਆ, ਮਾੜੀ ਸੋਚ ਆਉਂਦੀ ਆ, ਈਰਖਾ ਆਉਂਦੀ ਆ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਿਆ ਕਰੋ ਕਿ ਮਹਾਰਾਜ ਸੱਚਾ ਪਾਤਸ਼ਾਹ ਮੈਨੂੰ ਇਹ ਮਾੜੇ ਵਿਚਾਰਾਂ ਤੋਂ, ਮਾੜੀ ਸੋਚ ਤੋਂ ਬਚਾਓ। ਮੈਂ ਕਿਸੇ ਬਾਰੇ ਮਾੜਾ ਨਹੀਂ ਸੋਚਣਾ ਚਾਹੁੰਦਾ, ਕਿਸੇ ਦਾ ਮਾੜਾ ਨਹੀਂ ਕਰਨਾ ਚਾਹੁੰਦਾ, ਪਰ ਮੇਰਾ ਮਨ ਮੈਨੂੰ ਵਾਰ-ਵਾਰ ਮਾੜੇ ਪਾਸੇ ਲੈ ਕੇ ਜਾਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਮੇਰੇ ਮਨ ਨੂੰ ਆਪਣੇ ਚਰਨਾਂ ਦੇ ਨਾਲ ਜੋੜੋ, ਮੇਰੇ ਮਨ ਨੂੰ ਆਪਣੇ ਨਾਮ ਦੇ ਨਾਲ, ਆਪਣੇ ਗਿਆਨ ਦੇ ਨਾਲ ਭਰ ਦਿਓ। ਰੋਜ਼ ਹੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਇਹ ਅਰਦਾਸ ਬੇਨਤੀ ਕਰੋ, ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਚੰਗੇ ਗੁਣ, ਚੰਗੇ ਵਿਚਾਰ, ਚੰਗੀ ਸੋਚ ਮੰਗੋ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਆਪਣੀਆਂ ਮਾੜੀਆਂ ਆਦਤਾਂ ਦੀ ਅਰਜ਼ੀ ਲਾ ਦਿਓ ਕਿ ਮਹਾਰਾਜ ਇੱਕ ਇੱਕ ਕਰਕੇ ਮੇਰੀਆਂ ਸਾਰੀਆਂ ਮਾੜੀਆਂ ਆਦਤਾਂ ਤੋਂ ਮੇਰਾ ਛੁਟਕਾਰਾ ਪਾ ਦਿਓ। ਸੋ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਆ। ਸੋ ਆਸ ਕਰਦੇ ਆ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕੀਤੀ ਸੀ ਕਿ ਇਹ ਤਿੰਨ ਕੰਮ ਸਾਡੇ ਮਾੜੇ ਲੇਖ ਭਾਗ ਬਦਲਣ ਦੀ ਸਮਰੱਥਾ ਰੱਖਦੇ ਆ। ਜੇ ਕਿਸੇ ਵੀ ਕਾਰਨ ਕਰਕੇ ਅਸੀਂ ਪਿੱਛੇ ਮਾੜੇ ਲੇਖ ਲਿਖਾ ਕੇ ਆਏ ਆ, ਮੱਥੇ ਦੇ ਮਾੜੇ ਭਾਗ ਲਿਖਾ ਕੇ ਆਏ ਆ। ਪਰ ਅੱਜ ਜੇ ਅਸੀਂ ਇਹ ਤਿੰਨ ਕੰਮ ਕਰਨੇ ਸ਼ੁਰੂ ਕਰ ਦਈਏ, ਪਹਿਲਾ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ, ਦੂਜਾ ਗੁਰੂ ਘਰ ਜਾ ਕੇ ਸੇਵਾ ਸਿਮਰਨ ਕਰਨਾ, ਤੇ ਤੀਸਰਾ ਆਪਦੇ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਮਾੜੇ ਦੀ ਭਾਵਨਾ ਕੱਢ ਕੇ ਭਲੇ ਦੀ ਭਾਵਨਾ ਲੈ ਆਈਏ, ਤਾਂ ਸਾਡੇ ਲੇਖ, ਸਾਡੇ ਭਾਗ ਅੱਜ ਵੀ ਬਦਲੇ ਜਾ ਸਕਦੇ ਆ। ਉਹ ਮਾਲਕ ਦੇ ਹੱਥ ਵਿੱਚ ਕਲਮ ਆ। ਸਾਡੇ ਅੱਜ ਦੇ ਪੁੰਨ, ਸਾਡੇ ਅੱਜ ਦੇ ਚੰਗੇ ਕਰਮ ਦੇਖ ਕੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਜ਼ਰੂਰ ਕਰਨਗੇ। ਸੋ ਆਸ ਕਰਦੇ ਹਾਂ ਕਿ ਜੇਕਰ ਅੱਜ ਦੀ ਇਹ ਵੀਡੀਓ, ਇਹ ਵਿਚਾਰਾਂ ਤੁਹਾਨੂੰ ਚੰਗੀਆਂ ਲੱਗੀਆਂ ਨੇ, ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਸੰਗਤ ਜੀ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ।